ਇਹ ਜਿਹੜੇ ਆਪਣੇ ਆਪ ਨੂੰ ਕਿਸਾਨ ਲੀਡਰ ਬਣੇ ਫਿਰਦੇ ਨੇ, ਦੇਖੋ, ਇਹਨਾਂ ਨੂੰ ਸਾਰਾ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਇਹਦਾ ਮਤਲਬ ਕਿ ਉਹਨਾਂ ਦੇ ਕਿਤੇ ਇੰਟਰਸਟ ਰਿਪਰੈਜ਼ੈਂਟ ਨਹੀਂ ਕਰ ਰਹੇ, ਇਹ ਧੱਕਾਸ਼ਾਹੀ ਕਰ ਰਹੇ ਨੇ। ਇਹ ਡੰਡੇ ਚਲਾ ਕੇ ਇਹ ਥੋੜ੍ਹੀ ਬਹੁਤੀ ਇਹਨਾਂ ਨੇ ਸਿੱਖ ਲਈ ਆ, ਹੈਂ। ਮੈਂ ਕਈ ਵਿੱਚੋਂ ਕਾਮਰੇਡ ਨੇ ਤੇ ਬੜੇ ਆਪਣੇ ਆਪ ਨੂੰ ਤੋਪ ਸਮਝੇ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਮੈਂ ਆਪ ਜੇ ਐਨ ਯੂ 'ਚ ਪੜ੍ਹਿਆ, ਸੋਵੀਅਤ ਯੂਨੀਅਨ 'ਚ ਗਿਆ ਤੇ ਨਿਕਲਿਆ ਮੈਂ ਰਸ਼ੀਆ 'ਚੋਂ ਆ। ਮੈਂ ਦੇਖਿਆ ਸੋਵੀਅਤ ਯੂਨੀਅਨ ਕਰੰਪਲ ਹੁੰਦਾ, ਮੈਂ ਯੂਕਰੇਨ 'ਚ ਐਮਬੈਸੀ ਖੋਲ੍ਹੀ। ਇਹ ਬੜੀ ਤੁਸੀਂ ਇੱਕ ਇੰਪੋਰਟੈਂਟ ਗੱਲ ਕੀਤੀ ਆ, ਕਿਉਂਕਿ ਮੈਂ ਵੀ ਦੇਖ ਰਿਹਾ ਕਈ ਮੈਨੂੰ ਕਈ ਸਾਡੇ ਭਾਈਚਾਰੇ ਵਾਲੇ ਲੋਕ ਉੱਥੇ ਆ ਕੇ ਕਹਿੰਦੇ ਕਹਿੰਦੇ ਤੁਹਾਨੂੰ ਪਤਾ ਇਹਨਾਂ ਨੇ ਕਿੰਨੇ ਫਾਇਦੇ ਲਏ ਮੋਦੀ ਸਾਹਿਬ ਦੀ ਸਕੀਮਾਂ 'ਚੋਂ, ਕਹਿੰਦੇ ਇਹਨਾਂ ਦੇ ਪੈਸੇ ਬੰਦ ਕਰਵਾਓ। ਬੰਦ ਨਹੀਂ ਹੋਏ, ਸਭ ਨੂੰ ਪੈਸੇ ਮਿਲ ਰਹੇ ਆ, ਭਾਵੇਂ ਵਿਰੋਧ ਕਰ ਰਹੇ, ਵੱਡੀਆਂ ਡੈਮੋਕ੍ਰੈਟਿਕ ਗੱਲਾਂ ਕਰ।
ਕੋਈ ਐਕਸਟਰਾ
ਤੇ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਆ ਕਿ Amritsar ਦੇ ਲੋਕ ਐਤਕਾਂ ਇਲੈਕਟ ਕਰ ਦੇਣ ਤੇ ਆਪਾਂ Amritsar ਲਈ ਡਿਲੀਵਰ ਕਰਾਂਗੇ। ਤੇ ਮੈਨੂੰ ਇਹ ਸ਼ੌਕ ਨਹੀਂ ਆ ਕਿ ਮੈਂ ਜ਼ਿੰਦਗੀ ਭਰ ਐਮਪੀ ਬਣਿਆ ਰਹਿਣਾ। ਮੈਂ ਤੇ ਇਹ ਕਹਿਣਾ ਔਜਲਾ ਸਾਹਿਬ ਨੂੰ ਕਿ ਮਹਾਰਾਜ ਦੋ ਟਰਮਾਂ ਹੋ ਗਈਆਂ ਤੇ ਇਹੋ ਹੀ ਕਹਿਣਾ ਮੇਰੀ ਸਰਕਾਰ ਨਹੀਂ ਉੱਤੇ ਤੇ ਛੁਪਦੇ ਰਹਿਣਾ, ਤੇ ਇਹ ਤਾਂ ਗੱਲ ਨਹੀਂ ਬਣਦੀ। ਤੁਸੀਂ ਇਹ ਮੈਨੂੰ ਦੱਸੋ, ਬਾਰ-ਬਾਰ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਉਹ ਲਓ ਜੀ ਰਾਹੁਲ ਗਾਂਧੀ ਆ ਗਏ ਨੇ, ਪੁੱਛ ਲਓ। ਕਿਸੇ ਵੀ ਕਾਂਗਰਸ ਲੀਡਰ ਨੇ ਅਗਰ ਅਪੋਲੋਜਾਈਜ਼ ਕੀਤਾ ਆ ਤੇ ਐਂ ਲੱਗਦਾ ਜਿਹੜਾ ਢਿੱਡ ਪੀੜ ਨਾ ਕੀਤਾ ਆ, ਉਹ ਖੁੱਲ੍ਹ ਕੇ ਤੇ ਕਰ ਲਓ ਯਾਰ। ਤੇ ਔਜਲਾ ਸਾਹਿਬ ਨੂੰ ਇਹ ਪੁੱਛੋ, ਉਹ ਮਹਾਰਾਜ ਤੁਸੀਂ ਇਹ ਤਾਂ Amritsar ਦਾ ਵੱਡਾ ਦਿਲ ਆ ਕਿ ਕਾਂਗਰਸ ਦੇ ਵੀ ਇੱਥੇ ਉਹਨਾਂ ਨੇ ਸਿਲੈਕਟ ਕੀਤੇ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਕਾਂਗਰਸ ਦੀ ਸਰਕਾਰਾਂ ਰਹੀਆਂ, ਤੇ ਬਲੂ ਸਟਾਰ ਤੇ ਚੁਰਾਸੀ ਰਾਈਟਸ, ਮੈਂ ਹੁਣ ਇਹਦੇ 'ਚ ਕੀ ਜਾਣਾ ਹਿਸਟਰੀ 'ਚ। ਤੇ ਮੈਨੂੰ ਇਹ ਕਹੋ ਕਿ ਤੁਸੀਂ BJP ਕੀ ਜੁਆਇਨ ਕਰ ਲਈ ਆ, ਤੇ ਮੈਂ ਫਿਰ ਕੀ ਕਹਿੰਦੇ ਨੇ ਮੈਨੂੰ ਕਿ ਮੈਂ ਕਾਂਗਰਸ ਜੁਆਇਨ ਕਰ ਲੈਂਦਾ, ਮੈਂ ਅਕਾਲੀ ਦਲ ਜੁਆਇਨ ਕਰ ਲੈਂਦਾ। ਮਤਲਬ ਦੇਖੋ, ਮੈਂ ਆਪਣੇ ਸੋਚ ਨਾਲ ਜੋ ਜਿੱਥੇ ਔਰ ਖਾਸ ਤੌਰ ਤੇ Amritsar ਦੇ ਲੋਕਾਂ ਲਈ ਡਿਵੈਲਪਮੈਂਟ ਲਈ ਉੱਤੇ ਮੋਦੀ ਸਾਹਿਬ ਦੀ ਸਰਕਾਰ ਆਣੀ ਆ, ਅਸੀਂ ਇੱਥੇ ਲਈ ਸਪੈਸ਼ਲ ਪੈਕੇਜ ਲੈ ਕੇ ਆਉਣਾ।
ਐਫਰਟ ਹੋਏ ਨੇ, ਕੀ ਕਾਰਨ ਜਿਹੜੇ ਐਸਸੀ ਵੋਟ ਸੱਚਮੁੱਚ ਹੀ ਐਤਕੀ ਪੇਂਡੂ ਖੇਤਰਾਂ ਦੇ ਵਿੱਚ BJP ਨਾਲ ਚੱਲਣ ਲੱਗ ਪਈ?
ਸੋ ਮੈਂ ਇਹ ਕਹਾਂਗਾ, ਇਹ ਇਹ ਜਿਹੜੇ ਆਪਣੇ ਆਪ ਨੂੰ ਕਿਸਾਨ ਲੀਡਰ ਬਣੇ ਫਿਰਦੇ ਨੇ, ਦੇਖੋ, ਇਹਨਾਂ ਨੂੰ ਸਾਰਾ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਇਹਦਾ ਮਤਲਬ ਕਿ ਉਹਨਾਂ ਦੇ ਕਿਤੇ ਇੰਟਰਸਟ ਰਿਪਰੈਜ਼ੈਂਟ ਨਹੀਂ ਕਰ ਰਹੇ, ਇਹ ਧੱਕਾਸ਼ਾਹੀ ਕਰ ਰਹੇ ਨੇ। ਇਹ ਡੰਡੇ ਚਲਾ ਕੇ ਇਹ ਥੋੜ੍ਹੀ ਬਹੁਤੀ ਇਹਨਾਂ ਨੇ ਸਿੱਖ ਲਈ ਆ, ਹੈਂ। ਮੈਂ ਕਈ ਵਿੱਚੋਂ ਕਾਮਰੇਡ ਨੇ ਤੇ ਬੜੇ ਆਪਣੇ ਆਪ ਨੂੰ ਤੋਪ ਸਮਝੇ। ਮੈਂ ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਮੈਂ ਆਪ ਜੇ ਐਨ ਯੂ 'ਚ ਪੜ੍ਹਿਆ, ਸੋਵੀਅਤ ਯੂਨੀਅਨ 'ਚ ਗਿਆ ਤੇ ਨਿਕਲਿਆ ਮੈਂ ਰਸ਼ੀਆ 'ਚੋਂ ਆ। ਮੈਂ ਦੇਖਿਆ ਸੋਵੀਅਤ ਯੂਨੀਅਨ ਕਰੰਪਲ ਹੁੰਦਾ, ਮੈਂ ਯੂਕਰੇਨ 'ਚ ਐਮਬੈਸੀ ਖੋਲ੍ਹੀ। ਇਹ ਟਾਈਮ ਨਹੀਂ ਆ ਆਪਾਂ ਆਈਡੀਓਲੋਜੀ ਦੀ ਗੱਲ ਕਰੀਏ। ਇਹਦੇ ਇਹ ਬੜੀ ਤੁਸੀਂ ਇੱਕ ਇੰਪੋਰਟੈਂਟ ਗੱਲ ਕੀਤੀ ਆ, ਕਿਉਂਕਿ ਮੈਂ ਵੀ ਦੇਖ ਰਿਹਾ ਕਈ ਮੈਨੂੰ ਕਈ ਸਾਡੇ ਭਾਈਚਾਰੇ ਵਾਲੇ ਲੋਕ ਉੱਥੇ ਆ ਕੇ ਕਹਿੰਦੇ ਕਹਿੰਦੇ ਤੁਹਾਨੂੰ ਪਤਾ ਇਹਨਾਂ ਨੇ ਕਿੰਨੇ ਫਾਇਦੇ ਲਏ ਮੋਦੀ ਸਾਹਿਬ ਦੀ ਸਕੀਮਾਂ 'ਚੋਂ, ਕਹਿੰਦੇ ਇਹਨਾਂ ਦੇ ਪੈਸੇ ਬੰਦ ਕਰਵਾਓ। ਬੰਦ ਨਹੀਂ ਹੋਏ, ਸਭ ਨੂੰ ਪੈਸੇ ਮਿਲ ਰਹੇ ਆ, ਭਾਵੇਂ ਵਿਰੋਧ ਕਰ ਰਹੇ, ਵੱਡੀਆਂ ਡੈਮੋਕ੍ਰੈਟਿਕ ਗੱਲਾਂ ਕਰ ਰਹੇ।
ਇਹ ਕੋਈ ਐਕਸਟਰਾ ਐਫਰਟ ਤੁਹਾਡੇ ਵੱਲੋਂ ਹੁਣ ਤਾਂ ਨਹੀਂ ਕੀਤਾ ਜਾ ਰਿਹਾ ਕਿ ਕੋਈ ਇੱਕ ਤੇ ਫਾਇਦੇ ਆ ਅ, ਤੁਸੀਂ ਦੇ ਰਹੇ ਹੋ, ਪਲੱਸ ਅਗਲੇ ਐਫਰਟ ਕੇ ਕੋਈ ਜਾਂ ਕੋਈ
ਦੇਖੋ ਅਸੀਂ ਅਸੀਂ ਸਾਰਿਆਂ ਦਾ, ਦੇਖੋ ਮੈਂ ਕਿਸਾਨਾਂ ਦੀ ਵੀ ਬਾਰ-ਬਾਰ ਗੱਲ ਕਰਦਾ ਆ, ਲੁੱਲੂ ਗਰੁੱਪ ਨੇ ਇਹ ਤੇ ਇੱਕ ਇਨੀਸ਼ੀਏਟਿਵ ਆ, ਇਹੋ ਜਿਹੇ ਕਈ ਹੋਣੇ ਚਾਹੀਦੇ ਨੇ। ਦੇਖੋ ਅਗਰ ਆਪਾਂ ਆਪਣਾ ਐਗਰੀਕਲਚਰ ਪ੍ਰੋਡਕਟ ਐਕਸਪੋਰਟ ਨਹੀਂ ਕਰਦੇ, ਸਾਡੀਆਂ ਬੜੀਆਂ ਚੀਜ਼ਾਂ ਲਿੰਕਡ ਨੇ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀ ਸਾਡਾ ਸਮਾਨ Dubai, U A E, Saudi Arabia ਪਹੁੰਚਦਾ ਜੋ ਚਾਹੁੰਦੇ ਨੇ ਉਹ। ਤੇ ਆਹ ਜਿਹੜਾ ਬਾਰਡਰ ਟ੍ਰੇਡ ਹੈ, ਟ੍ਰਾਂਜ਼ਿਟ ਟ੍ਰੇਡ, ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ ਇਹ ਖੁੱਲ੍ਹ ਜਾਊਗਾ। ਤੁਹਾਨੂੰ ਪਤਾ ਕਿੰਨੀ ਡਿਪੈਂਡੈਂਸ ਆ ਪਾਕਿਸਤਾਨ ਦੀ ਸਾਊਦੀ ਅਰੇਬੀਆ ਦੇ ਇਹਦੇ ਉੱਤੇ। ਸੋ ਲੌਜੀਕਲ ਗੱਲ ਹੈ, ਇਮੋਸ਼ਨਲ ਗੱਲ ਨਹੀਂ ਹੈ।
ਸਰ, ਸਾਰੀਆਂ ਸਿਆਸੀ ਪਾਰਟੀਆਂ ਦੀ ਨੈਸ਼ਨਲ ਲੀਡਰਸ਼ਿਪ ਪੰਜਾਬ 'ਚ ਆਈ ਹੋਈ ਪ੍ਰਚਾਰ ਕਰਨ ਲਈ, ਤੁਹਾਡੇ ਲਈ ਕੌਣ ਲੀਡਰ, ਕਿਹੜਾ ਲੀਡਰ ਆ ਰਿਹਾ, ਕਦੋਂ ਆ ਰਿਹਾ?
ਉਹ ਮਹਾਰਾਜ ਲੋਕ ਹੈਗੇ ਨੇ, ਲੀਡਰ ਵੀ ਆ ਜਾਣਗੇ, ਹਾਲੇ ਤਾਂ ਦਿਨ ਪਏ ਨੇ, ਤੁਸੀਂ ਦੇਖ ਲਓਗੇ। ਤੇ ਤੁਸੀਂ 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 ਗੱਲ ਸੁਣੋ, ਤੁਸੀਂ ਵੀਡੀਓ ਦੇਖੀ ਆ ਨਾ, ਪ੍ਰਧਾਨ ਮੰਤਰੀ ਜੀ ਨੇ ਕੀ ਕਿਹਾ?
ਚੋਣਾਂ ਕਰ ਰਹੇ
ਜੋ ਮੈਂ ਤੁਹਾਨੂੰ ਕਹਿੰਦਾ ਦਸ ਸਾਲ ਮੈਂ ਕੰਮ ਕੀਤਾ ਜੇ, ਸਾਹਮਣੇ ਕਿਹਾ। ਤੇ ਅਗਰ ਉੱਥੇ ਮੇਰੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਆ, ਕੰਮ ਨਾਲ ਹੀ ਆ ਨਾ ਜੀ, ਡਿਲੀਵਰੀ ਕੀਤੀ। ਤੇ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਆ ਕਿ Amritsar ਦੇ ਲੋਕ ਐਤਕਾਂ ਇਲੈਕਟ ਕਰ ਦੇਣ ਤੇ ਆਪਾਂ Amritsar ਲਈ ਡਿਲੀਵਰ ਕਰਾਂਗੇ। ਤੇ ਮੈਨੂੰ ਇਹ ਸ਼ੌਕ ਨਹੀਂ ਆ ਕਿ ਮੈਂ ਦੁਨ- ਜ਼ਿੰਦਗੀ ਭਰ ਐਮ ਪੀ ਬਣਿਆ ਰਹਿਣਾ। ਮੈਂ ਤੇ ਇਹ ਕਹਿਣਾ ਔਜਲਾ ਸਾਹਿਬ ਨੂੰ ਕਿ ਮਹਾਰਾਜ ਦੋ ਟਰਮਾਂ ਹੋ ਗਈਆਂ ਤੇ ਇਹੋ ਹੀ ਕਹਿਣਾ ਮੇਰੀ ਸਰਕਾਰ ਨਹੀਂ ਉੱਤੇ ਤੇ ਛੁਪਦੇ ਰਹਿਣਾ, ਤੇ ਇਹ ਤਾਂ ਗੱਲ ਨਹੀਂ ਬਣਦੀ। ਮਤਲਬ ਕਈ ਚੀਜ਼ਾਂ ਹੁਣ ਤੇ ਆਪਾਂ ਇਹ ਜਿਹੜਾ ਜਾ ਕੇ ਉੱਥੇ ਡੈਮੋਨਸਟ੍ਰੇਸ਼ਨ ਕਰ ਰਹੇ ਸੀ ਹੈਂ ਕਿ ਸਵੱਛਤਾ ਇਹਦੇ ਪਾਣੀ ਦੇ ਸੀਵਰੇਜ ਵਾਲੇ, ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਫੈਕਟਸ ਵੱਲ ਤੇ ਦੇਖੋ ਹਾਂਜੀ ਕਿ ਕਿੰਨਾ ਕੁ ਇਹਨਾਂ ਨੇ ਉਹਦੇ 'ਚ ਕੰਮ ਕੀਤਾ।
ਕਿਸਾਨੀ ਵੋਟਰ ਦਾ ਰਿਸਪੌਂਸ ਕੀ ਰਹੇਗਾ ਸੰਧੂ ਸਾਹਿਬ, ਤੁਹਾਨੂੰ ਕੀ ਲੱਗਦਾ? ਭਾਵੇਂ ਕਿ ਵਿਰੋਧ ਚਲੋ ਲੀਡਰ ਕਰ ਰਹੇ ਨੇ, ਤੁਸੀਂ ਆਪਣੀ ਟਿੱਪਣੀ ਕਰਤੀ, ਬਟ ਜਿਹੜੇ ਸਿੱਧੇ ਕਿਸਾਨ ਨੇ, ਛੋਟੇ ਜਾਂ ਵੱਡੇ ਪਿੰਡਾਂ ਜ਼ਿਮੀਂਦਾਰ, ਤੁਹਾਡੇ ਪ੍ਰਤੀ ਕਿਵੇਂ ਰਹਿਣਗੇ?
ਮੈਨੂੰ ਮੈਨੂੰ ਹੰਡਰਡ ਪਰਸੈਂਟ ਕੌਨਫੀਡੈਂਸ ਆ ਕਿ ਮੈਂ ਇੱਥੇ ਐਮ ਪੀ ਬਣਿਆ, ਮੈਂ ਉਹਨਾਂ ਨਾਲ ਪੱਕੀ ਪੱਕੀ ਗੱਲ ਕਰਾਂਗੇ। ਜਿਹੜਾ ਬ੍ਰਿਜ ਚਾਹੀਦਾ ਨਾ, ਸਾਡੇ ਸ਼ਹਿਰ 'ਚ ਤੇ ਦਿੱਲੀ 'ਚ, ਉਹ ਮੈਂ ਬਣਾਂਗਾ, ਕਿਉਂਕਿ ਮੇਰੀ ਲੌਜੀਕਲ ਗੱਲ ਹੈ। ਅਗਰ ਉਹਨਾਂ ਦੀ ਕੋਈ ਲੌਜੀਕਲ ਚੀਜ਼ ਹੈ ਤੇ ਬਿਲਕੁਲ ਉਹ ਟੇਕ ਓਵਰ ਟੇਕ ਅਪ ਕਰਾਂਗੇ। ਮਤਲਬ ਐਵੇਂ ਇੱਕ ਦੂਜੇ ਦੇ ਮਿੱਟੀ ਸੁੱਟਣਾ ਤਾਂ ਆਪਣੀ ਭਲਵਾਨੀ ਦਿਖਾਣੀ। ਸਾਡਾ ਆਬਜੈਕਟਿਵ ਆ ਕਿ ਸਾਡੇ ਕਿਸਾਨ ਭਰਾਵਾਂ ਦੀਆਂ ਆਮਦਨੀਆਂ ਵਧਣ, ਉਸ ਤਰ੍ਹਾਂ ਹੀ ਇੰਡਸਟਰੀ ਦੀਆਂ ਵੀ ਆਮਦਨੀਆਂ ਵਧਣ।
ਪਰ ਫਿਲਹਾਲ ਪਿੰਡਾਂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਸੰਧੂ? ਤੁਸੀਂ ਜਾ ਰਹੇ ਹੋ ਮਤਲਬ?
ਹਾਂ, ਇਹ
ਭਾਜੀ, ਤੁਸੀਂ ਕਹੀਏ ਕਈ ਮੈਨੂੰ ਕਵਰ ਵੀ ਕਰਦੇ ਹੋ ਤੇ ਕਿੰਨੇ ਖੁਸ਼ੀ ਨਾਲ ਲੋਕ ਮਿਲਦੇ ਨੇ। ਮੈਂ ਬਾਰਡਰ ਪਿੰਡਾਂ 'ਚ ਵੀ ਗਿਆ ਆ, ਉਹਨਾਂ ਨੇ ਕੰਡਿਆ ਆਪਣੀ ਤਾਰ ਵਾਲੀ ਗੱਲ ਕੀਤੀ ਆ। ਐਤਕਾਂ ਜਦੋਂ ਆਪਣਾ ਇਹਦੀ ਆਪਣਾ ਕਣਕ ਦੀ ਹੋਈ ਆ ਤੇ ਪੂਰੀ ਐਤਕਾਂ ਅਸਿਸਟੈਂਸ ਕਰਵਾਈ ਆ ਬੀ ਐਸ ਐਫ ਨਾਲ ਵੀ, ਜੋ ਜੋ ਮੇਰੇ ਕੋ ਆਇਆ, ਜਿੰਨਾ ਕੁ ਇਲੈਕਸ਼ਨ ਕਮਿਸ਼ਨ 'ਚ ਅਲਾਊ ਕਰਦੇ ਨੇ।
ਤਰਨਜੀਤ ਜੀ, ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਅੱਜ ਐਲਾਨ ਕੀਤਾ ਹੈ ਕਿ ਅਸੀਂ ਭਲਕੇ ਹਰਿਆਣੇ ਦੇ ਜਿਹੜੇ BJP ਦੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ, ਜਿਹੜੇ ਉਮੀਦਵਾਰ ਹੈਗੇ ਨੇ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਹਰਿਆਣਾ 'ਚ
ਉਹ ਭਾਜੀ, ਇਸ ਤਰ੍ਹਾਂ ਮੈਂ ਤਾਂ ਤੁਹਾਨੂੰ ਬਾਰ-ਬਾਰ ਕਹਿੰਦਾ, ਤੁਸੀਂ ਕਿਸਾਨ ਜਥੇਬੰਦੀਆਂ, ਇਹ ਤਾਂ ਬੜੇ ਬੜੇ ਵੱਡੇ ਵੱਡੇ ਆਲ ਇੰਡੀਆ ਲੈਵਲ ਦੇ ਲੀਡਰ ਨੇ, ਇਹਨਾਂ ਕੋਲ ਤਾਂ ਟਾਈਮ ਹੀ ਨਹੀਂ ਆ ਅੰਮ੍ਰਿਤਸਰ ਦੀ ਪਰਵਾਹ ਕਰਨ ਲਈ। ਅਤੇ ਇਹ ਜਿਹੜੇ ਆਲ ਇੰਡੀਆ ਦੇ ਇਹਨਾਂ ਨੇ ਲੀਡਰੀ ਚਮਕਾਣੀ ਆ ਆਪਣੀ, ਚਮਕਾ ਕੇ ਦੇਖ ਲੈਣ। ਪਿਛਲੇ ਤਿੰਨ ਸਾਲ ਦੀ ਇਹਨਾਂ ਨੇ ਜੋ ਕਰਨਾ ਸੀ ਲੋਕਾਂ ਦੇ ਸਿਰ ਫੜਵਾਏ, ਕੰਮ ਦੀ ਤਾਂ ਗੱਲ ਨਹੀਂ ਕਰਦੇ। ਮੈਂ ਤਾਂ ਕੰਮ ਦੀ ਗੱਲ ਕਰ ਰਿਹਾ। ਮੈਂ ਤਾਂ ਕਹਿ ਰਿਹਾ ਭਾਈ, ਅੰਮ੍ਰਿਤਸਰ ਦੇ ਬਾਰੇ ਮੈਨੂੰ ਦੱਸੋ, ਕੋਈ ਤੁਹਾਡੇ ਕੋਲ ਆਈਡੀਆ ਨੇ, ਤੁਸੀਂ ਸੁਜੈਸ਼ਨ ਦਿਓ।
ਆਪਾਂ ਅੰਮ੍ਰਿਤਸਰ ਦੇ ਮੁੱਦਿਆਂ ਤੇ ਥੋੜਾ ਜਿਹਾ
ਮੈਂ ਅੰਮ੍ਰਿਤਸਰ ਦੀ, ਸੰਧੂ ਸਾਹਿਬ,
ਦੇਖੋ ਭਾਜੀ,
ਇੱਕ
ਗੱਲ ਕਰੀਏ।
ਮੇਰੇ ਕੋ
ਇੱਕੋ ਸਵਾਲ ਜੀ, ਇੱਕੋ ਸਵਾਲ ਸੰਧੂ ਸਾਹਿਬ, ਇੱਕੋ ਸਵਾਲ।
ਅੰਮ੍ਰਿਤਸਰ ਦੀ ਗੱਲ ਕਰ ਰਹੇ, ਅੰਮ੍ਰਿਤਸਰ ਦੀ ਸੰਧੂ ਸਾਹਿਬ।
ਕੇਜਰੀਵਾਲ ਸਾਹਿਬ ਨੇ ਹੁਣ ਇੱਕ ਹਫਤੇ ਦੀ ਹੋਰ ਮੋਹਲਤ ਮੰਗੀ ਹੈ ਤਾਂ ਇੱਕ ਜ਼ਮਾਨਤ।
ਆਪਾਂ ਹੁਣ ਅੰਮ੍ਰਿਤਸਰ ਦੀ ਗੱਲ ਕਰੀਏ।
ਮੈਂ ਅੰਮ੍ਰਿਤਸਰ ਦਾ ਦੱਸ।
ਮੋਦੀ ਸਾਹਿਬ ਆ ਰਹੇ ਨੇ ਜੀ ਅੰਮ੍ਰਿਤਸਰ ਤੀਹ ਤਰੀਕ ਨੂੰ, ਸਵਾਗਤ ਕਰੋਗੇ ਜੀ?
ਅੱਛਾ
ਕਿਸ ਤਰ੍ਹਾਂ ਕਿਹੜੇ ਕਿਹੜੇ ਲੀਡਰ ਹੋਣਗੇ ਇਹਨੇ ਦੱਸ ਦਿਓ। ਤੀਹ ਤਰੀਕ ਨੂੰ ਆ ਰਹੇ ਨੇ, ਹੁਸ਼ਿਆਰਪੁਰ ਆ ਰਹੇ ਨੇ, ਅੰਮ੍ਰਿਤਸਰ ਆ ਰਹੇ ਨੇ ਮੋਦੀ ਸਾਹਿਬ।
ਸਾਡੇ ਅੰਮ੍ਰਿਤਸਰ 'ਚ ਲਾਅ ਐਂਡ ਆਰਡਰ the problem, ਸਾਡੇ ਅੰਮ੍ਰਿਤਸਰ 'ਚ ਡਰੱਗਸ ਦੀ ਪ੍ਰੋਬਲਮ, ਸਾਡੇ ਅੰਮ੍ਰਿਤਸਰ 'ਚ ਸੀਵਰੇਜ ਦੀ ਪ੍ਰੋਬਲਮ, ਸਾਡੇ ਅੰਮ੍ਰਿਤਸਰ 'ਚ ਐਗਰੀਕਲਚਰ, ਇੰਡਸਟਰੀ, ਟਰੇਡ। ਹਾਂਜੀ ਭਾਜੀ, ਤੇ ਮੈਂ ਉਹਦੇ ਬਾਰੇ ਗੱਲ ਕਰਨਾ ਹੈ, ਤੁਸੀਂ ਇੰਨੀ ਵੱਡੀਆਂ ਵੱਡੀਆਂ ਗੱਲਾਂ ਕਰਦੇ। ਸਭ ਆਣਗੇ, ਦੇਖੋਗੇ ਤੁਸੀਂ, ਆਪਾਂ ਉਦੋਂ ਗੱਲ ਕਰਾਂਗੇ।
ਸੰਧੂ ਸਾਹਿਬ,
ਠੀਕ ਹੈ ਜੀ।
ਸਰ, ਤੁਸੀਂ ਸਕਾਈ ਟ੍ਰੇਨ ਦੀ ਗੱਲ ਕਰਦੇ ਜੇ, ਪਰ ਮੈਟਰੋ ਬੱਸ ਇੱਥੇ ਬੰਦ ਪਈ ਅੰਮ੍ਰਿਤਸਰ 'ਚ, ਕੀ ਲੱਗਦਾ ਕਦੋਂ ਤੱਕ ਚਾਲੂ
ਇੱਕ ਤੁਹਾ ਇੱਕ ਮਿੰਟ ਬਾਈ।
ਭਾਜੀ, ਮੈਂ ਤਾਂ ਗਾਂਹ ਦਾ ਫਿਊਚਰ ਦਾ ਕਿਹਾ, ਇਹ ਨਹੀਂ ਮੈਂ ਕਿਹਾ ਕਿ ਸਕਾਈ ਟ੍ਰੇਨ ਬਣਾ ਕੇ ਮੈਂ ਔਜਲਾ ਸਾਹਿਬ ਵਰਗਾ ਕਰੋੜਾਂ ਵਰਗਾ ਗੱਲ ਨਹੀਂ ਕਰਦਾ।
ਹੋਏ?
ਮੈਂ ਤਾਂ ਇਹ ਵੀ ਕਹਿੰਦਾ ਆਹ ਜਿਹੜੀ ਬੱਸਾਂ ਖੜੀਆਂ ਨੇ, ਇਹਦਾ ਜਵਾਬ ਮੰਗੋ ਨਾ।
ਜੀ ਜੀ, ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਕਿਉਂਕਿ ਸਟੂਡੈਂਟ ਇਹਦੇ ਵਿੱਚ ਸਫ਼ਰ ਕਰਦੇ ਸੀ, ਲੋਕੀ ਇੱਥੇ ਰੋਜ਼ ਆਉਂਦੇ ਜਾਂਦੇ ਸੀ।
ਤੇ ਸਟੂਡੈਂਟ ਛੱਡ ਕੇ ਜਿਹੜਾ ਇਹਦਾ ਆਪ ਨੂੰ ਜਿਹੜਾ ਅਸਲੀ ਆਮ ਆਦਮੀ ਆ, ਹੈਂ, ਜਿਹੜਾ ਵਿਚਾਰਾ ਸਾਡੇ ਨਾਲ ਦੇ ਏਰੀਆਸ ਚੋਂ ਆਉਂਦਾ ਆ, ਜਿਹੜਾ ਬੱਸ 'ਚ ਜਾਂਦਾ ਸੀ, ਉਹ ਸਫ਼ਰ ਨਹੀਂ ਕਰਦਾ।
ਜੀ
ਤੇ ਬੱਚੇ ਤਾਂ ਕਰਦੇ ਹੀ ਕਰਦੇ ਨੇ, ਲੇਕਿਨ ਜਿਹੜਾ ਆਮ ਆਦਮੀ ਆ ਉਹਦਾ ਵੀ ਤਾਂ ਸੋਚਣ। ਇਹ ਬੱਸਾਂ ਔਰ ਬੱਸਾਂ ਉੱਥੇ ਰੁਲਦੀਆਂ ਨੇ।
ਤਿੰਨ ਜੀ
ਇਸ ਤਰ੍ਹਾਂ ਹੀ ਅਗਰ ਤੁਸੀਂ ਆਪਣੇ ਡੰਪ 'ਚ ਜਾਓ, ਹੈਂ, ਉੱਥੇ ਪ੍ਰੋਸੈਸਿੰਗ ਪਲਾਂਟ ਲੱਗਾ ਆ, ਜੰਕ ਲੱਗਾ ਉਹਦੇ 'ਚ, ਤੇ ਕਰੋੜਾਂ ਰੁਪਈਏ ਉਹਦੀ ਇਨਵੈਸਟੀਗੇਸ਼ਨ ਕਰੋ ਨਾ ਕਿ ਕਰੋੜਾਂ ਰੁਪਈਏ ਸਰਕਾਰ ਕਿਸੇ ਪ੍ਰਾਈਵੇਟ ਪਾਰਟੀ ਨੂੰ ਦੇ ਰਹੀ ਆ।
ਜੀ
ਇਹ ਕੀ ਹੈ? ਇਹ ਸਕੈਂਡਲ ਹੈ।
ਜੀ ਤੇ ਤਿੰਨ ਸ਼ਬਦ।
ਸੰਧੂ ਸਾਹਿਬ, ਇੱਕ ਇੱਕ ਹੋਰ ਨਾ ਫੈਕਟ, ਇੱਕ ਹੋਰ ਜਿਹੜੀ ਗੱਲ ਉੱਭਰ ਕੇ ਆਈ ਸਾਹਮਣੇ, ਜਿਵੇਂ ਤੁਸੀਂ ਕਿਹਾ ਬਾਹਰ ਦੀ ਗੱਲ ਕਰੋ, ਬਟ ਮੈਂ ਉਸ ਦੇ ਕੰਸਰਨ ਨਹੀਂ ਕਰਦਾ, ਜਿਹਦੇ ਬਾਕੀ ਵਪਾਰੀ ਜਥੇਬੰਦੀਆਂ ਹੋ ਗਈਆਂ, ਦੁਕਾਨਦਾਰ ਹੋ ਗਏ ਜਾਂ ਹੋਰ, ਜਿਹੜਾ ਮੋਗੇ ਦੇ ਜਾਂ ਕਿਸਾਨਾਂ ਨੇ ਵਿਰੋਧ ਕੀਤਾ ਹੰਸਰਾਜ ਹੰਸ ਹੋਣਾ ਦਾ ਜਾਂ ਹੋਰ BJP ਉਮੀਦਵਾਰ ਦਾ, ਉਹਦੇ ਅਗੇਂਸਟ ਜਾ ਕੇ ਜਥੇਬੰਦੀਆਂ ਹੰਸਰਾਜ ਹੋਣਾ ਦੀ ਸਪੋਰਟ 'ਚ ਆ ਗਈਆਂ ਕਿ ਨਜਾਇਜ਼ ਹੋ ਰਹੀ ਹੈ, ਕਿ ਜ਼ਿਆਦਾ ਹੁਣ ਜ਼ਿਆਦਾ ਧੱਕਾ ਹੋ ਗਿਆ। ਤੁਸੀਂ ਇਹ ਚੀਜ਼ ਮਹਿਸੂਸ ਕੀਤੀ ਜਾਂ ਇਸ ਤਰ੍ਹਾਂ ਲੋਕਾਂ ਨੇ ਤੁਹਾਨੂੰ ਕੋਈ ਰਿਸਪੌਂਸ ਦਿੱਤਾ ਕਿ ਨਹੀਂ ਯਾਰ, ਇਹ ਧੱਕਾ ਕਰ ਰਹੇ ਨੇ ਇਹ ਗੱਲ
ਨਹੀਂ, ਦੇਖੋ, ਇਹ ਹੋ ਸਕਦਾ ਕਿਉਂਕਿ ਮੇਰੀ ਗੱਲ ਤੁਹਾਡੇ ਥਰੂ ਮੈਂ ਗਿਆ ਵੀ ਪਿੰਡਾਂ 'ਚ, ਮੈਂ ਤਾਂ ਸ਼ੁਰੂ ਤੋਂ ਜਾ ਰਿਹਾ ਜੀ। ਉਹ ਫਿਰ ਇਸ ਤਰ੍ਹਾਂ ਜੋ ਵੀ ਡਰਾਮੇ ਡਰੂਮੇ ਕਰਨੇ ਆ ਉਹ ਤਾਂ ਕਰਨੇ ਹੀ ਆ ਉਹਨਾਂ ਨੇ ਤੇ, ਲੇਕਿਨ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਉਹਨਾਂ ਨੂੰ ਵੀ ਅਸੀਂ ਕਿਸੇ ਦੇ ਥਰੂ ਸਾਡੇ ਕੋਲ ਆਏ ਸੀ, ਅਸੀਂ ਕਿਹਾ ਜ਼ਰੂਰ ਗੱਲ ਕਰੀਏ, ਆਪਾਂ ਸਾਹਮਣੇ ਕਰੀਏ। ਫਿਰ ਉਹਨਾਂ ਨੇ ਡੇਟ ਬਦਲੀ, ਨੰਬਰ ਬਦਲੇ, ਬਾਅਦ 'ਚ ਉਹਨਾਂ ਨੇ ਕਿਹਾ ਜੀ ਤੁਸੀਂ ਇੱਥੇ ਆ ਜਾਓ, ਇੱਥੇ ਅਸੀਂ ਪੂਰਾ। ਦੇਖੋ, ਆਪਾਂ ਸੀਰੀਅਸ ਗੱਲ, ਜਿਹੜੀ ਸੀਰੀਅਸ ਗੱਲ ਹੈ ਔਰ ਕਰਨੀ ਮੈਂ ਅੰਮ੍ਰਿਤਸਰ ਦੀ ਗੱਲ ਹੈ, ਹਾਂ, ਤੇ ਅਗਰ ਗਲਤ ਗੱਲ ਹੈ, ਦੇਖੋ ਕਿਸੇ ਦਾ ਵਿਰੋਧ ਕਰਨਾ ਮਤਲਬ ਕਿਸੇ ਨੂੰ ਤੁਸੀਂ ਰਸਤੇ ਰੋਕੋ, ਇਹੋ ਜਿਹਾ ਕੰਮ ਕਰਨਾ, ਇਹ ਠੀਕ ਨਹੀਂ ਆ।
ਵਪਾਰੀਆਂ ਦੇ ਨਾਲ?
ਇਹ ਡੈਮੋਕ੍ਰੈਟਿਕ ਰਾਈਟਸ ਦੀ ਉਲੰਘਣਾ ਹੈ।
ਇੱਕ ਹੋਰ ਬੜੀ ਜ਼ਿੰਮੇਵਾਰੀ ਆ ਗਈ ਤੁਹਾਡੇ ਤੇ, ਵਪਾਰੀਆਂ ਨੇ, ਉਹ ਕੁਲੀਆਂ ਨੇ ਸਮਰਥਨ ਪੋਰਟਰਸ ਨੇ ਉਦੋਂ ਤੁਹਾਡਾ ਕਰਤਾ ਸ਼ਾਇਦ, ਉਦੋਂ ਤੁਸੀਂ ਗਏ ਸੀ, ਵੱਡਾ ਇਕੱਠ ਕੀਤਾ ਉਹਨਾਂ ਨੇ।
ਨਹੀਂ ਨਹੀਂ, ਹਾਂਜੀ,
ਉਹ ਸਰ ਬੜਾ ਉਹਦੇ ਨਾਲ ਪੰਜ ਛੇ ਹਜ਼ਾਰ ਘਰ ਜੁੜੇ ਨੇ। ਤੁਸੀਂ ਉਹਦੇ ਲਈ ਜਿਵੇਂ ਮੋਦੀ ਸਾਹਿਬ ਨੇ ਤੇ ਆਪਣਾ ਸੌ ਦਿਨ ਦਾ ਪਲਾਨ ਦੇ ਦਿੱਤਾ, ਤੁਹਾਡੇ ਇਸ ਪਹਿਲੇ ਇਲੈਕਸ਼ਨ ਤੋਂ ਬਾਅਦ।
ਦੇਖੋ ਭਾਜੀ, ਮੈਂ ਮੈਂ ਐਰਕਾਂ ਕਲੀਅਰਲੀ, ਤੁਸੀਂ ਮੇਰਾ ਵਿਜ਼ਨ ਡਾਕੂਮੈਂਟ ਦੇਖੋ, ਜਿਹੜੇ ਵੀ ਦੇਖੋ ਅਗਰ ਲੈਜਿਟਮੇਟ ਇਸ਼ੂ ਹੈ ਤੇ ਉਹ ਟੇਕ ਅਪ ਕਰਨਾ ਮੈਂਬਰ ਆਫ ਪਾਰਲੀਮੈਂਟ ਦੀ ਰਿਸਪੌਂਸਿਬਿਲਟੀ ਹੈ, ਤੇ ਮੈਂ ਆਪਣੀ ਰਿਸਪੌਂਸਿਬਿਲਟੀ ਨਹੀਂ ਸ਼ਰਕ ਕਰਾਂਗਾ। ਮੈਂ ਤਾਂ ਤੁਹਾਨੂੰ ਦੇਖੋ, ਮੈਂ ਤਾਂ ਸੋਲਿਊਸ਼ਨ ਵੀ ਦੱਸਿਆ ਆ ਕਿ ਆਹ ਜਿਹੜਾ ਬਾਰਡਰ ਆ ਇਹ ਫਟਾਫਟ ਖੁੱਲ੍ਹ ਜੂ ਅਗਰ ਮੇਰਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਆਪਾਂ ਆਹ ਜਿਹੜਾ Saudi Arabia, U A E, Dubai ਵਾਲਾ ਮਾਡਲ ਦੇਖੀਏ, ਉਹ ਖੁਲਵਾਉਣਗੇ ਔਰ ਉਹਦੇ ਖੁੱਲ੍ਹਣ ਨਾਲ ਸਾਡੇ ਕੁਲੀਆਂ ਦਾ, ਟਰੱਕਾਂ ਦਾ ਕਈ ਗੁਣੇ ਹੋਰ ਬਿਜ਼ਨਸ ਜਾਊਗਾ। ਦੇਖੋ, ਇੱਕ ਪੱਥਰ ਨਾਖ ਹੈ, ਪੱਥਰ ਨਾਖ ਤਾਂ ਦੋ ਮਹੀਨੇ ਖਰਾਬ ਨਹੀਂ ਹੁੰਦੀ ਜੀ। ਆਪਾਂ ਕਲਕੱਤੇ ਤੱਕ ਪਹੁੰਚਾ ਕੇ ਸਮਝਦੇ ਬਹੁਤ ਵੱਡਾ ਕੰਮ ਹੋ ਗਿਆ। ਅਗਰ ਇਹੋ ਹੀ ਚੀਜ਼ ਆਪਾਂ ਇੱਕ ਗ੍ਰੀਨ ਫਰੂਟ ਬਣਾ ਕੇ ਇਹਨੂੰ ਅਸੀਂ ਮਾਰਕੀਟ ਕਰੀਏ, ਸਾਡੇ ਹੀ ਬੱਚੇ ਸਟਾਰਟਅਪ ਬਣਾ ਸਕਦੇ ਆ ਤੇ ਉਹਦੇ ਨਾਲ ਕਿਤੇ ਜ਼ਿਆਦਾ ਫਾਇਦਾ ਹੋਊਗਾ। ਮੈਂ ਇੱਕ ਗੱਲ ਤੁਸੀਂ ਪੁੱਛ ਲਓ, ਅਗਰ ਨਹੀਂ ਤਾਂ ਮੈਂ ਥੋੜ੍ਹਾ ਜਿਹਾ ਇੱਕ ਗੱਲ ਬਾਅਦ 'ਚ ਕਹਿਣਾ ਚਾਹੁੰਦਾ ਹਾਂ ਤੇ ਉਹ ਵੀ ਸ਼ੇਅਰ ਕਰਨਾ। ਤੁਸੀਂ ਪਹਿਲਾਂ ਕੋਈ ਹੋਰ ਸਵਾਲ ਹੈਗਾ ਪੁੱਛੋ।
ਅੱਜ ਪੰਜਾਬ ਦੇ ਇੱਕ ਮੰਤਰੀ ਦੀ ਫਿਲਮ ਰਿਲੀਜ਼ ਹੋਈ ਹੈ ਜੀ।
ਮੈਂ ਭਾਜੀ ਮੈਂ ਕਿਉਂਕਿ ਪਿੰਡਾਂ 'ਚ ਵੀ ਜਾਂਦਾ ਆ, ਸ਼ਹਿਰਾਂ 'ਚ ਵੀ ਜਾਂਦਾ ਆ, ਤੇ ਰਾਤ ਨੂੰ ਦੇਖਦਾ। ਮੈਨੂੰ ਦੱਸ ਦਿਓ ਕਾਹਦੀ ਫਿਲਮ ਦੀ ਹੀਰੋ, ਉਹ ਹੀਰੋ ਬਣ ਗਏ ਨੇ ਕਿ ਕੀ ਬਣ ਗਏ ਨੇ?
ਇੱਕ ਸੰਧੂ ਸਾਹਿਬ, ਤੁਹਾਡੇ ਨਾਲ ਜਿਹੜੇ ਪੁਰਾਣੇ ਅਕਾਲੀ ਪਰਿਵਾਰ ਨੇ, ਕਿਤੇ ਜਿੱਦਾਂ ਤੁਹਾਡਾ ਵਾਹਵਾ ਪਿਆਰ ਆ, ਕਿਤੇ ਉਹ ਇਸ ਤਰ੍ਹਾਂ ਪੰਜਾਬੀ ਦੇ ਮਿਹਣਾ ਤਾਂ ਨਹੀਂ ਦਿੰਦੇ ਕਿ ਸੰਧੂ ਸਾਹਿਬ ਪਿਛਲੇ ਅਹ, ਦਾਦੇ ਜੀ ਹੁਣੀ ਅਕਾਲੀ ਦਲ ਵੱਲੋਂ ਸੀ, ਸ਼੍ਰੋਮਣੀ ਕਮੇਟੀ ਵੱਲੋਂ ਸੀ ਤੇ ਅਹ, ਇਹ ਭਾਰਤੀ ਜਨਤਾ ਪਾਰਟੀ ਦੇ ਲੋਕ ਪਿਆਰ ਕਰਦੇ ਨੇ, ਕੀ ਰਿਸਪੌਂਸ ਦਿੰਦੇ ਨੇ ਜਿਹੜੇ ਤੁਹਾਡੇ ਪੁਰਾਣੇ ਸਾਂਝ ਵਾਲੇ ਪਿੰਡਾਂ ਦੇ ਪਿਆਰ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅੱਜ ਦੇ ਅਕਾਲੀ, ਦੇਖੋ ਗੁਰਦੁਆਰਿਆਂ ਦੀ ਕੀ ਹਾਲਤ ਹੈ, ਤੇ ਇੱਕ ਗੁਰਦੁਆਰਾ ਰਿਫਾਰਮ ਮੂਵਮੈਂਟ ਲੱਗਦਾ ਹੁਣ ਵੀ ਚੱਲਣੀ ਚਾਹੀਦੀ ਆ ਜੀ। ਤੇ ਤਦੇ ਮੈਂ ਕਿਹਾ ਕਿ ਜ਼ਿਆਦਾ ਨਾ ਮੇਰੇ ਕੋਲ ਬੁਲਵਾਇਓ, ਕਿਉਂਕਿ ਆਪਣੀ ਸ਼ਕਲ ਆਪ ਦੇਖਣੀ ਪਊਗੀ, ਠੀਕ ਹੈ ਨਾ ਜੀ। ਸੋ ਇਸ ਕਰਕੇ ਪਿਆਰ ਕਰਦੇ ਨੇ। ਦੇਖੋ, ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਨਾਂ ਸਾਡੇ ਮਾਝੇ ਦੇ ਇਲਾਕੇ 'ਚ ਬਹੁਤ ਹੈ, ਕਿਉਂਕਿ ਉਹਨਾਂ ਨੇ ਸ਼ਹਾਦਤ ਦਿੱਤੀ, ਜੋ ਕੰਟਰੀਬਿਊਸ਼ਨ ਹੋਈ, ਲੇਕਿਨ ਨਾਲ ਆਪਣੇ ਦੋ ਮੁਰੱਬੇ ਉਦੋਂ ਲਾਏ ਇਹ ਮੂਵਮੈਂਟ 'ਚ। ਮੈਨੂੰ ਇਹ ਦੱਸੋ, ਹੁਣ ਹੱਸ ਨਾ ਪਿਓ, ਕਿ ਆ ਜਿਹੜੇ ਅੱਜ ਕੱਲ੍ਹ ਦੇ ਬੜੇ ਤਗੜੇ ਤਗੜੇ ਨੇਤਾ ਨੇ, ਸ਼ੇਰ, ਬੱਬਰ ਸ਼ੇਰ, ਹੁਣ ਮੈਂ ਗਿੱਦੜ ਗਿੱਲ ਕਹਿ ਦੇਵਾਂ ਤਾਂ ਫਿਰ ਖਰਾਬ ਲੱਗੂਗਾ, ਤੇ ਇਹਨਾਂ ਨੂੰ ਇਹ ਕਦੀ ਪੁੱਛਿਓ ਕਿ ਇਹਨਾਂ ਨੇ ਕਿੰਨਾ ਵਿੱਚ ਐਡ ਕੀਤਾ ਤੇ ਕਿੰਨਾ ਘਟਿਆ। ਹੁਣ ਮੈਂ ਜ਼ਿਆਦਾ ਇਹ ਤੋਂ ਨਹੀਂ ਕਹਿਣਾ, ਕਿਉਂਕਿ ਕਈ ਵਾਰੀ ਟੈਲੀਵਿਜ਼ਨ ਵਾਲੇ ਵੀ ਮੇਰੇ ਪਿੱਛੇ ਪੈ ਜਾਣਗੇ, ਠੀਕ ਹੈ ਜੀ। ਲੇਕਿਨ ਇੱਥੇ ਤੱਕ ਆਪਾਂ ਬਿਲਕੁਲ ਪਿਆਰ ਹੈਗਾ, ਔਰ ਕਈਆਂ ਨੇ ਤਾਂ ਸਟੇਟਮੈਂਟਾਂ ਵੀ ਦਿੱਤੀਆਂ, ਤੁਸੀਂ ਪ੍ਰਾਈਵੇਟ ਪੁੱਛ ਲਓ ਉਹਨਾਂ ਨੂੰ ਜੀ। ਲੇਕਿਨ ਆਪਾਂ ਜਿਹੜੀ BJP ਦੀ ਗੱਲ ਕਰਦੇ ਹਾਂ, ਦੇਖੋ ਤੁਸੀਂ ਮੋਦੀ ਸਾਹਿਬ ਦੀ ਇੰਟਰਵਿਊ ਦੇਖੀ, ਉਹਦੇ ਪਿੱਛੇ ਦਰਬਾਰ ਸਾਹਿਬ ਦੀ ਫੋਟੋ ਸੀ, ਠੀਕ ਹੈ ਨਾ ਜੀ। ਮਤਲਬ ਕਿੰਨੀਆਂ ਕੁ ਸੀਟਾਂ ਪੰਜਾਬ ਚੋਂ ਮਿਲ ਜਾਣੀਆਂ? ਹਾਂ, ਇਹ ਕਹਿੰਦੇ ਲੈ ਯਾਰ ਇਹ ਤਾਂ ਇਹ ਨਹੀਂ ਪੋਲਿਟਿਕਸ। ਮੈਂ ਪਿਛਲੀ ਵਾਰੀ ਵੀ ਦੱਸਿਆ, ਦਸ ਸਾਲ ਮੈਂ ਨਾਲ ਕੰਮ ਕੀਤਾ, ਬਲੈਕ ਲਿਸਟਾਂ ਜਿੰਨੀਆਂ ਅਸੀਂ ਕੱਟੀਆਂ ਨੇ, ਤੁਸੀਂ ਮੈਜਰਮੈਂਟ ਕਰ ਲਓ ਪਿਛਲੀ। ਹੋਰ ਵੀ ਆਪਾਂ ਜਿੰਨੀਆਂ ਸਕੀਮਾਂ ਨੇ, ਆਹ ਦੇਖੋ Amritsar 'ਚ ਕੀ ਕੀ ਕੀਤਾ ਤੁਸੀਂ, ਆਹ ਆਹ ਡੇਟਾ ਪੂਰਾ ਹੈਗਾ। ਇਹ ਸਿਰਫ Amritsar ਡਿਸਟ੍ਰਿਕਟ 'ਚ ਆਹ ਜਿਹੜੀਆਂ ਅਠਾਰਾਂ ਸਕੀਮਾਂ ਨੇ ਰੂਰਲ ਤੇ ਅਰਬਨ 'ਚ ਜੀ। ਤੇ ਹੋਰ ਸਿੱਖੀ ਦੇ ਵੱਲ ਖਾਸ ਤੌਰ ਅਗਰ ਆਪਾਂ ਗੁਰੂ ਸਾਹਿਬਾਂ ਦੀਆਂ ਸੈਲੀਬ੍ਰੇਸ਼ਨ ਜਿਹੜੀਆਂ ਹੋਈਆਂ ਵਰਲਡ ਵਾਈਡ ਹੋਈਆਂ ਜੀ, ਆਪਣੇ ਸਾਹਿਬਜ਼ਾਦਿਆਂ ਦੇ ਬਾਰੇ ਸਭ ਜਾਣ ਗਏ ਕਿ ਉਹਨਾਂ ਦੀ ਕੀ ਕੁਰਬਾਨੀ ਸੀ। ਤੁਸੀਂ ਇਹ ਮੈਨੂੰ ਦੱਸੋ, ਬਾਰ-ਬਾਰ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਉਹ ਲਓ ਜੀ ਰਾਹੁਲ ਗਾਂਧੀ ਆ ਗਏ ਨੇ, ਪੁੱਛ ਲਓ।
ਕਿਸੇ ਵੀ ਕਾਂਗਰਸ ਲੀਡਰ ਨੇ ਅਗਰ ਅਪੋਲੋਜਾਈਜ਼ ਕੀਤਾ ਆ ਤੇ ਐਂ ਲੱਗਦਾ ਜਿਹੜਾ ਢਿੱਡ ਪੀੜ ਨਾ ਕੀਤਾ ਆ। ਉਹ ਖੁੱਲ੍ਹ ਕੇ ਤੇ ਕਰ ਲਓ ਯਾਰ। ਤੇ ਔਜਲਾ ਸਾਹਿਬ ਨੂੰ ਇਹ ਪੁੱਛੋ, ਉਹ ਮਹਾਰਾਜ ਤੁਸੀਂ ਇਹ ਤਾਂ ਅੰਮ੍ਰਿਤਸਰ ਦਾ ਵੱਡਾ ਦਿਲ ਆ ਕਿ ਕਾਂਗਰਸ ਦੇ ਵੀ ਇੱਥੇ ਉਹਨਾਂ ਨੇ ਸਿਲੈਕਟ ਕੀਤੇ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਕਾਂਗਰਸ ਦੀ ਸਰਕਾਰਾਂ ਰਹੀਆਂ, ਤੇ ਬਲੂ ਸਟਾਰ ਤੇ ਚੁਰਾਸੀ ਰਾਇਟਸ। ਮੈਂ ਹੁਣ ਇਹਦੇ 'ਚ ਕੀ ਜਾਣਾ ਹਿਸਟਰੀ 'ਚ, ਮੈਂ ਇੱਥੇ ਵੀ ਸੀਗਾ ਤੇ ਦਿੱਲੀ ਮੈਂ ਪੜ੍ਹਦਾ ਸੀਗਾ, ਤੇ ਇਸ ਕਰਕੇ ਮੈਂ ਕਿਸੇ ਤੇ ਮਿੱਟੀ ਨਹੀਂ ਸੁੱਟਣੀ। ਲੇਕਿਨ ਬਹੁਤ ਜ਼ਿਆਦਾ ਤੁਸੀਂ ਦੱਸ ਦਿਓ ਤੇ ਮਿੱਟੀ ਘੱਟਾ ਮੋਦੀ ਸਾਹਿਬ ਤੇ ਸੁੱਟਦੇ ਜਾਓ। ਤੁਸੀਂ ਡਿਟੇਲ 'ਚ ਦੇਖੋ, ਪ੍ਰੈਕਟੀਕਲ 'ਚ ਦੇਖੋ, ਇਹ ਪੋਲਿਟਿਕਸ ਜਿਹੜੀ ਆ। ਤੇ ਮੈਨੂੰ ਇਹ ਕਹੋ ਕਿ ਤੁਸੀਂ BJP ਕੀ ਜੁਆਇਨ ਕਰ ਲਈ ਆ, ਤੇ ਮੈਂ ਫਿਰ ਕੀ ਕਹਿੰਦੇ ਨੇ ਮੈਨੂੰ ਕਿ ਮੈਂ ਕਾਂਗਰਸ ਜੁਆਇਨ ਕਰ ਲੈਂਦਾ, ਮੈਂ ਅਕਾਲੀ ਦਲ ਜੁਆਇਨ ਕਰ ਲੈਂਦਾ। ਮਤਲਬ ਦੇਖੋ, ਮੈਂ ਆਪਣੇ ਸੋਚ ਨਾਲ ਜੋ ਜਿੱਥੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕਾਂ ਲਈ ਡਿਵੈਲਪਮੈਂਟ ਲਈ ਉੱਤੇ ਮੋਦੀ ਸਾਹਿਬ ਦੀ ਸਰਕਾਰ ਆਣੀ ਆ, ਅਸੀਂ ਇੱਥੇ ਲਈ ਸਪੈਸ਼ਲ ਪੈਕੇਜ ਲੈ ਕੇ ਆਉਣਾ, ਤੇ ਮੇਰੀ ਸੋਚ ਕਲੀਅਰ ਆ ਤਾਂ ਮੈਂ ਕੀਤਾ। ਮੈਂ ਦੋ ਮਿੰਟ ਤੁਹਾਡੇ ਹੋਰ ਲੈਣੇ ਆ। ਦੇਖੋ, ਆਪਾਂ ਔਜਲਾ ਸਾਹਿਬ ਦੇ ਰਿਕਾਰਡ ਨੂੰ ਦੇਖਣਾ ਚਾਹੀਦਾ ਹੈ। ਮੈਂ ਪਿਛਲੀ ਵਾਰੀ ਵੀ ਥੋੜ੍ਹੀ ਜਿਹੀ ਗੱਲ ਕੀਤੀ ਸੀ ਇਹਨਾਂ ਦਾ ਜਿਹੜਾ ਵੀਹ ਸਤਾਰਾਂ 'ਚ, ਆਹ ਦੇਖ ਲਿਓ, ਆਹ ਦੇਖੋ, ਇਹਦੇ ਸਭ ਕੁਝ ਲਿਖਿਆ। ਆਪਾਂ ਬਾਰਾਂ ਕੋਰੀਡੋਰ ਮਿਸ਼ਨਸ ਖੋਲ੍ਹਣੀਆਂ, ਟੂਰਿਜ਼ਮ ਦੀ, ਇੰਡਸਟਰੀ ਦੀ, ਟ੍ਰੇਡ the, I T the, health the, sports the, agriculture the, road the, rail the, aviation the, education ਦੀ। ਮੈਂ ਸਿਰਫ ਇਹ ਕਹਿਣਾ ਕਿ ਚਲੋ ਇਹ ਤਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਨੇ, ਕਿੰਨੀਆਂ ਕੁ ਹੋ ਗਈਆਂ ਤੁਸੀਂ ਦੇਖੋ, ਲੇਕਿਨ ਆਹ ਪਿਛਲੇ ਅੱਠ ਸਾਲ 'ਚ ਦਿਸ਼ਾ ਕਮੇਟੀ ਦੇ ਚੇਅਰਮੈਨ ਰਹੇ ਨੇ। ਮੈਨੂੰ ਇਨਵੈਸਟੀਗੇਸ਼ਨ ਕਰਕੇ ਇਹ ਦੱਸ ਦਿਓ ਕਿ ਕੋਈ ਸੋਲਿਊਸ਼ਨ ਇਹਨਾਂ ਨੇ ਭਗਤਾਂ ਵਾਲਾ ਡੈਂਪ ਦਾ ਖੁਦ ਕੱਢਿਆ, ਆਪਣਾ ਆਹ ਜਿਹੜਾ ਨਾਲਾ ਆ ਤੁੰਗ ਵਾਲਾ, ਇਹਦਾ ਕੁਛ ਕੱਢਿਆ ਇਹਨਾਂ ਨੇ? ਤੁਸੀਂ ਰਿਕਾਰਡ ਤੋਂ ਦੱਸੋ। ਤੇ ਬੜੀ ਪ੍ਰੀਜ਼ਰਵੇਸ਼ਨ ਤੇ ਆਪਾਂ ਡਿਵੈਲਪਮੈਂਟ ਵਾਲਡ ਸਿਟੀ ਦੀ ਕਰਨੀ, ਉਹ 'ਚ ਲਿਖੀ ਆ, ਤੁਸੀਂ ਜਾ ਕੇ ਦੇਖੋ ਕੀ ਹਾਲਤ ਹੈ। ਕੋਈ ਬਜਟ ਹੋਇਆ ਐਲੋਕੇਟ, ਕੋਈ ਰੈਜ਼ੋਲੂਸ਼ਨ ਹੋਇਆ? ਸਿਰਫ ਆ ਕੱਲ੍ਹ ਪਰਸੋਂ ਪ੍ਰੋਟੈਸਟ ਕਰ ਦਿੱਤਾ। ਉਸ ਤਰ੍ਹਾਂ ਹੀ ਇਹ ਆਪਣਾ ਐਗਰੀਕਲਚਰ ਕੰਸਲਟੇਟਿਵ ਕਮੇਟੀ ਦੇ ਮੈਂਬਰ ਰਹੇ ਨੇ। ਹੁਣ ਤੁਸੀਂ ਮੈਨੂੰ ਪੁੱਛਿਆ ਪ੍ਰੋਟੈਸਟ ਦਾ, ਮੈਨੂੰ ਇਹ ਦੱਸੋ ਇਹਨਾਂ ਦੇ ਕਿੰਨੇ ਕੁ ਪ੍ਰੋਟੈਸਟ ਹੋਏ ਨੇ? ਇੱਕ ਰਿਕਮੈਂਡੇਸ਼ਨ ਇਹਨਾਂ ਨੇ ਫਾਰਮਰਸ ਬਿੱਲ ਦੀ ਨਹੀਂ ਦਿੱਤੀ। ਮਾਰਚ ਤੱਕ ਮੈਂਬਰ ਰਹੇ ਨੇ, ਕੋਈ ਰਿਜ਼ਾਈਨ ਨਹੀਂ ਕੀਤਾ, ਹਰ ਚੀਜ਼ ਦਾ ਫਾਇਦਾ ਲਿਆ, ਜੋ ਵੀ ਕਮੇਟੀ ਦੇ ਪੈਸੇ ਮਿਲਦੇ ਨੇ, ਟੀ ਏ ਡੀ ਏ ਸਭ ਕੁਝ ਡਰਾਅ ਕੀਤਾ। ਬਟ ਇੱਕ ਇੱਕ ਪ੍ਰੋਟੈਸਟ ਨਹੀਂ ਕੀਤਾ ਉਹਦੇ 'ਚ। ਹਾਂਜੀ, ਫਿਰ ਆਪਣਾ Post Graduate Institute of Horticulture Research ਕਹਿੰਦੇ ਮੈਂ ਬਣਾਈ ਆ, ਉਹਦੇ ਕਲੇਮ ਕੀਤਾ, ਉਹ ਕਿੱਥੇ ਆ? ਇਹਨਾਂ ਦੀ ਕੀ ਕੰਟਰੀਬਿਊਸ਼ਨ ਆ? ਕਿਹੜਾ ਮੈਗਾ ਪ੍ਰੋਜੈਕਟ ਕ੍ਰੌਪ ਡਾਈਵਰਸਿਫਿਕੇਸ਼ਨ ਦਾ ਕੀਤਾ? ਨਹੀਂ ਕੀਤਾ। ਚੇਅਰਪਰਸਨ ਸੀਗੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਦੇ, ਤੁਸੀਂ ਮੈਨੂੰ ਦੱਸੋ ਕਿ ਕਾਰਗੋ ਦੀਆਂ ਫਲਾਈਟਾਂ ਸ਼ੁਰੂ ਹੋਈਆਂ, ਗੱਲ ਕੀਤੀ ਕਦੀ ਇਹਨਾਂ ਨੇ? ਤੇ ਕੋਈ ਬੈਗੇਜ ਸਿਸਟਮ ਦੀ ਇਨਲਾਈਨ ਨਹੀਂ, ਕੋਈ ਪਾਵਰ ਬੈਕਅਪ ਨਹੀਂ, ਪਾਣੀ ਲੀਕੇਜ ਹੁੰਦਾ ਏਅਰਪੋਰਟ ਤੇ। ਇਹ ਮਸਲੇ ਟੇਕ ਅਪ ਕਰਨਾ ਕਿਹਦੀ ਰਿਸਪੌਂਸਿਬਿਲਟੀ ਹੈ? ਐਜੂਕੇਸ਼ਨ ਦੀ ਇਹਨਾਂ ਨੇ ਉਦੋਂ ਗੱਲ ਕੀਤੀ, ਵਰਲਡ ਕਲਾਸ ਯੂਨੀਵਰਸਿਟੀ ਪ੍ਰੋਜੈਕਟ ਲਿਆਵਾਂਗੇ, ਕੋਈ ਪਲੇਸਮੈਂਟ ਫੋਰਨ ਯੂਨੀਵਰਸਿਟੀਆਂ 'ਚ ਕਰਵਾਵਾਂਗੇ। ਮੈਨੂੰ ਦੱਸੋ ਨਾ, ਮਤਲਬ ਇਹ ਵੀ ਤਾਂ ਕੁਐਸਚਨ, ਅਕਾਊਂਟੇਬਿਲਿਟੀ ਜਿਹੜੀ ਹੁੰਦੀ ਆ ਕੌਣ ਲਵੇਗਾ? ਇਹ ਤਾਂ ਮੀਡੀਆ ਨੇ ਹੀ ਲੈਣੀ ਆ। ਐਮਪੀ ਲੈਡ ਫੰਡ, ਇੱਕ ਅਖੀਰਲੀ ਗੱਲ, ਪੈਂਤੀ ਲੱਖ ਰੁਪਏ, ਲੱਖ ਰੁਪਏ, ਕਰੋੜ ਰੁਪਈਆ, ਪੈਂਤੀ ਕਰੋੜ ਰੁਪਈਏ ਦਾ ਅਕਾਊਂਟ ਟਰਾਂਸਪੇਰੈਂਟ ਰੱਖਣਾ ਚਾਹੀਦਾ, ਸਭ ਨੂੰ ਦਿਖਾਣ। ਕਿਉਂ ਕੋਈ ਇਸ ਤਰ੍ਹਾਂ ਘਾਊ ਮਾਊ ਹੈ? ਇਹ ਚੰਡੀਗੜ੍ਹ ਗੋਲਫ ਕਲੱਬ ਦੇ ਜਿਹੜੇ ਪੈਸੇ ਸਨ, ਸਾਡੇ ਇੱਥੇ ਨਹੀਂ ਲੋੜ ਹੈਗੀ? ਆਪਣਾ ਟਰਾਂਸਪੇਰੈਂਟ ਕੰਮ, ਮੈਂ ਉਹਨਾਂ ਨੂੰ ਚੈਲੰਜ ਦਿੰਦਾ ਕਿ ਬਾਹਰ ਖੁੱਲ੍ਹਾ ਕਰੋ, ਲੋਕਾਂ ਨੂੰ ਦੇਖਣ ਦਿਓ ਕਿ ਉਹ ਪੈਂਤੀ, ਅਗਰ ਪੈਂਤੀ ਕਰੋੜ ਦਾ ਨਹੀਂ ਤੁਸੀਂ ਦੇ ਸਕਦੇ ਤੇ ਬਾਕੀ ਕਰੋੜਾਂ ਦਾ ਕੀ ਕਰਨਾ? ਤੇ ਇੱਕ ਮੈਂ ਤੁਹਾਨੂੰ ਪਿਛਲੀ ਵਾਰੀ ਕਿਹਾ ਸੀ ਕਿ ਦੇਖੋ, ਇਹਨਾਂ ਨੇ ਸੰਸਦ ਆਦਰਸ਼ ਗ੍ਰਾਮ ਯੋਜਨਾ 'ਚ ਇੱਕ ਪਿੰਡ ਨਹੀਂ ਅਡਾਪਟ ਕੀਤਾ। ਇਹਦੇ ਬਾਰੇ ਵੀ ਜ਼ਰਾ ਦੇਖੋ, ਪੁੱਛੋ ਇਹਨਾਂ ਨੂੰ, ਅੱਠ ਸਾਲ ਹੋ ਗਏ ਨੇ। ਦੇਖੋ, ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਕੋਲ ਇੱਕ ਵਿਜ਼ਨ ਡਾਕੂਮੈਂਟ ਰੱਖਿਆ ਸੀਗਾ, ਉਹਦੇ 'ਚ ਕਾਫੀ ਡਿਟੇਲਡ ਹਰ ਇੱਕ ਮੁੱਦੇ ਤੇ ਪ੍ਰੈਕਟੀਕਲ ਤੇ ਲੌਂਗ ਟਰਮ ਦੋਵੇਂ ਅਸੀਂ ਚੀਜ਼ਾਂ ਰੱਖੀਆਂ ਸੀਗੀਆਂ। ਤੇ ਉਹਦੇ 'ਚ ਤੁਸੀਂ ਦੇਖਿਆ ਕਿ ਸਭ ਕੁਝ ਅਸੀਂ ਵਿੱਚ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਕਿਸੇ ਦੀ ਨੌਲੇਜ ਦੀ ਮੋਨੋਪੋਲੀ ਨਹੀਂ ਹੁੰਦੀ, ਕੋਈ ਵੀ ਯੰਗ ਜਾਂ ਬਜ਼ੁਰਗ ਐਕਸਪੀਰੀਅੰਸ ਨਾਲ ਸ਼ੇਅਰ ਕਰ ਸਕਦਾ। ਉਹ ਵਰਕਿੰਗ ਡਾਕੂਮੈਂਟ ਹੈ, ਅਗਰ ਉਹਦੇ 'ਚ ਕੁਛ ਐਡੀਸ਼ਨਸ ਹੈਗੀਆਂ ਬਿਲਕੁਲ ਅਸੀਂ, ਲੇਕਿਨ ਤੁਸੀਂ ਉਹਦੇ ਦੇਖਿਆ ਕਿ ਅਸੀਂ ਸਭ ਚੀਜ਼ਾਂ ਟੱਚ ਕੀਤੀਆਂ ਨੇ। ਆਪਣਾ Amritsar ਲਈ special package, drugs, law and order, agriculture, dairy, livestock, industry, infrastructure development, education, youth, health care, women, ਆਪਣਾ ਕਲਚਰਲ ਹੈਰੀਟੇਜ, ਪ੍ਰਮੋਟ ਟੂਰਿਜ਼ਮ, ਜਿਹੜੀਆਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਾਂ ਕਰਦਾ ਰਿਹਾ ਹਾਂ ਤੇ ਐਤਕਾਂ ਉਹਨਾਂ ਨੂੰ ਅਸੀਂ ਟੱਚ ਕੀਤਾ। ਮੈਨੂੰ ਇਹ ਖੁਸ਼ੀ ਆ, ਮੈਂ ਸਿਰਫ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਦੇਖੋ, ਇਹ ਪੋਜ਼ਿਟਿਵ ਡਿਵੈਲਪਮੈਂਟਸ ਨਾਲ ਹੀ ਸ਼ੁਰੂ ਹੋ ਗਈਆਂ। ਤੁਹਾਨੂੰ ਪਹਿਲੀ ਵਾਰੀ ਵਿਕਸਿਤ Amritsar ਦਾ ਦੱਸਿਆ ਸੀਗਾ ਮੈਂ ਕਿ ਅੱਠ ਸੌ ਪੰਜਾਹ ਕਰੋੜ ਰੁਪਈਆ ਨੀਅਰਲੀ ਇਕੱਠਾ ਕੀਤਾ ਆ। ਹੁਣ ਮੈਨੂੰ ਪਤਾ ਕਿ ਵਿਕਸਿਤ Amritsar dot O R G operational ਹੈ ਵੈਬਸਾਈਟ ਔਰ ਆਲਰੇਡੀ ਉਹਨਾਂ ਦੇ ਕਨੈਕਟ ਹੋ ਰਹੇ ਨੇ ਕਈ ਬੱਚਿਆਂ ਨੇ ਸਟਾਰਟਅਪ ਲਈ। ਉਹਨਾਂ ਨੇ ਇੱਕ ਸਿਸਟਮ ਬਣਾਇਆ ਆ ਤੇ ਸਟਾਰਟਅਪ ਲਈ ਲੋਕ ਅਪਲਾਈ ਕਰ ਰਹੇ ਨੇ। ਤੇ ਤੁਹਾਨੂੰ ਇਹੋ ਹੀ ਰਿਕੁਐਸਟ ਹੈ ਕਿ ਇਹ ਪਪੂਲਰਾਈਜ਼ ਕਰੋ ਇਹਦੇ ਸਾਰੇ ਏਰੀਆਜ਼ ਔਰ ਫਲੈਕਸੀਬਿਲਿਟੀ ਹੈ। ਤੇ ਨਾਲ ਆਪਣਾ ਦੂਸਰਾ ਉਹਨਾਂ ਦੇ ਤਿੰਨ ਪ੍ਰੋਜੈਕਟ ਮੈਂ ਪਹਿਲੇ ਪਿਛਲੀ ਵਾਰੀ ਵੀ ਦੱਸਿਆ ਸੀ। ਇੱਕ ਤਾਂ ਸਟਾਰਟਅਪ ਔਰ ਸਪੈਸ਼ਲੀ ਆਪਣੀਆਂ ਵੂਮਨ ਤੇ ਯੂਥ ਲਈ ਤੇ ਏਰੀਆਜ਼ ਅਕ੍ਰੋਸ ਸੀਗੇ। ਮੈਂ ਤਾਂ ਸਿਰਫ ਉਹੀ ਇੰਟਰਪ੍ਰੇਟ ਕਰ ਰਿਹਾ ਜੋ ਮੇਰੇ ਨਾਲ ਉਹਨਾਂ ਨੇ ਦੱਸਿਆ, ਲੇਕਿਨ ਮੈਨੂੰ ਇਹ ਪਤਾ ਕਿ ਫਲੈਕਸੀਬਿਲਿਟੀ ਬਹੁਤ ਹੈਗੀ ਆ। ਤੇ ਦੂਸਰੀ ਚੀਜ਼ ਸਵੱਛ Amritsar. ਹੁਣ ਇਹਦੇ 'ਚ ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਏਗੀ ਕਿ ਜਿੱਥੇ ਜਿੱਥੇ ਜਿਸ ਤਰ੍ਹਾਂ ਤੁਸੀਂ ਨਿਊਜ਼ ਪਾਉਂਦੇ ਹੋ ਕਿ ਮੈਂ ਡੰਪ 'ਚ ਗਿਆ, ਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਐਨ ਆਰ ਆਈ ਉਹਨੂੰ ਕਲੋਜ਼ਲੀ ਵਾਚ ਕਰ ਰਹੇ ਨੇ ਤੇ ਡੰਪ ਤੇ ਵੀ ਪਹੁੰਚ ਗਏ। ਉਹਨਾਂ ਨੇ ਮੈਡੀਕਲ ਕੈਂਪ ਵੀ ਲਗਾਇਆ ਡੰਪ ਤੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਦੇਖਿਆ ਕਿਹੜੀ ਟੈਕਨੋਲੋਜੀ ਚਾਹੀਦੀ ਆ। ਸੋ ਆਹ ਚੀਜ਼ਾਂ ਆਲਰੇਡੀ ਆਪਰੇਸ਼ਨਲ ਹੋ ਰਹੀਆਂ ਨੇ। ਸੋ ਇਹਦਾ ਵੀ ਮੈਂ ਤੁਹਾਨੂੰ ਇੱਕ ਹੋਰ, ਤੁਹਾਨੂੰ ਪਤਾ ਸਕਾਲਰਸ਼ਿਪ ਦੀ ਇੱਕ ਐਨ ਆਰ ਆਈ ਭਾਈ ਸਾਹਿਬ ਆਏ ਸੀ ਮੇਰੇ ਕੋਲ, ਉਦੋਂ ਮੈਂ ਉਹਨਾਂ ਨੂੰ ਮੈਂਸ਼ਨ ਕੀਤਾ ਸੀ ਕਿ ਸਕਾਲਰਸ਼ਿਪ ਦਿਓ ਤੁਸੀਂ। ਉਹਨਾਂ ਦਾ ਉੱਥੇ ਮੈਡੀਕੇਅਰ ਦਾ ਵੀ ਹੈਗਾ ਕਾਫੀ ਤਕੜਾ ਬਿਜ਼ਨਸ। ਮੈਨੂੰ ਇਹ ਖੁਸ਼ੀ ਹੈ ਕਿ ਕੱਲ੍ਹ, ਮੇਰਾ ਖਿਆਲ ਕੱਲ੍ਹ ਸ਼ਾਇਦ ਉਹਨਾਂ ਨੇ ਦਸ ਸਿਲੈਕਟ ਕਰ ਲਏ ਨੇ ਬੱਚੇ ਜੀ ਤੇ ਉਹਨਾਂ ਨੂੰ ਮਿਲੇ ਵੀ ਨੇ। ਸੋ ਉਹ ਵੀ ਪ੍ਰੋਸੈਸ ਸ਼ੁਰੂ ਹੋ ਗਿਆ। ਇਹ ਤਾਂ ਬਿਲਕੁਲ ਜਿਹੜੀਆਂ ਆਊਟਸਾਈਡ ਇਹ ਸਾਰੀਆਂ ਚੀਜ਼ਾਂ ਸਾਡੇ ਵਿਜ਼ਨ ਡਾਕੂਮੈਂਟ 'ਚ ਵੀ ਹੈਗੀਆਂ, ਮੈਂ ਤਾਂ ਇਹ ਅੱਗੇ ਦੱਸ ਰਿਹਾ। ਤੇ ਨਸ਼ਾ ਮੁਕਤ Amritsar 'ਚ ਇਹ ਵੀ ਉਹਨਾਂ ਦਾ ਇੱਕ ਪ੍ਰੋਜੈਕਟ ਹੈ। ਤੇ ਇਹਦੇ ਤੁਹਾਨੂੰ ਯਾਦ ਹੈ ਕਿ ਦਵਾਈਆਂ ਦੀ ਪ੍ਰੋਕਿਉਰਮੈਂਟ ਦੀ ਬੜੀ ਇੱਕ ਇੰਪੋਰਟੈਂਟ ਕਿ ਦੁਨੀਆ 'ਚ ਕਿਹੜੀਆਂ ਬੈਸਟ ਪ੍ਰੈਕਟਿਸਿਸ ਨੇ, ਕਿਹੜੀਆਂ ਦਵਾਈਆਂ ਸਕਸੈਸਫੁਲ ਨੇ। ਤੇ ਇਹ ਅਮਰੀਕਾ ਦੀ ਦੋ ਦਵਾਈਆਂ ਨੇ, ਇੱਕ ਨੇਜ਼ਲ ਡ੍ਰੌਪਸ ਨੇ ਤੇ ਇੱਕ ਆਪਣਾ ਵੈਕਸੀਨੇਸ਼ਨ ਹੈ। ਇਹ ਜਿਹੜੇ ਨੇਜ਼ਲ ਡ੍ਰੌਪਸ ਖਾਸ ਤੌਰ ਤੇ ਓਵਰਡੋਜ਼ ਜਿਹੜੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੇ ਉਹਦੀ ਪ੍ਰੋਕਿਉਰਮੈਂਟ ਸ਼ੁਰੂ ਕਰਤੀ ਆ। ਤੇ ਬਾਕੀ ਤੁਸੀਂ ਉਹਨਾਂ ਕੋਲ ਡਿਟੇਲ ਲੈ ਸਕਦੇ ਹੋ, ਐਮ ਓ ਯੂ ਵਗੈਰਾ। ਉਹਨਾਂ ਨੇ ਉਹ ਦਵਾਈਆਂ ਲੈ ਕੇ Amritsar ਲਈ ਫ੍ਰੀ ਭੇਜ ਰਹੇ ਨੇ। ਇਹਨਾਂ 'ਚੋਂ ਕੋਈ ਵੀ ਇਹ ਲੋਨ ਨਹੀਂ ਹੈਗਾ।
ਕਿਉਂਕਿ ਕਿਸੇ ਮੇਰੇ ਓਪੋਨੈਂਟ ਨੇ ਕਿਹਾ ਜੀ ਲੈ ਜੀ ਉਹ ਤਾਂ ਲੋਨ ਹੈਗਾ। ਹੁਣ ਅਗਰ ਇਹ ਸਮਝਣਾ ਹੋਵੇ ਲੋਨ ਤੇ ਅਸਿਸਟੈਂਸ ਕੀ ਫਰਕ ਹੈ, ਕਿਉਂਕਿ ਇਹਨਾਂ ਦੀ ਤਾਂ ਆਦਤ ਹੈ ਨਾ ਲੋਨ ਲੈ ਕੇ ਜੇਬ 'ਚ ਪਾਓ, ਤੇ ਐਤਕਾਂ ਇਹ ਅਸਿਸਟੈਂਸ ਦੇ ਪ੍ਰੋਜੈਕਟ ਨੇ ਔਰ ਆਲਰੇਡੀ ਹੋ ਚੁੱਕੇ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀ। ਹੁਣ ਮੈਨੂੰ ਖੁਸ਼ੀ ਹੋਈ ਕਿ ਇਸ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਹੈ, ਇਸ ਗਰੁੱਪ ਨੇ, ਇਹਦੇ ਡਾਕਟਰ ਰਾਹੁਲ ਗੁਪਤਾ ਵੀ ਨੇ, ਜਿਹੜੇ ਸਭ ਤੋਂ ਵੱਡੇ ਵਾਈਟ ਹਾਊਸ ਦੇ ਇਸ ਵੇਲੇ ਡਰੱਗਸ ਦੇ ਜ਼ਾਰ ਨੇ, ਸਭ ਤੋਂ ਵੱਡੇ। ਤੇ ਸਾਡੇ ਇੱਥੇ ਡਾਕਟਰ ਭਾਟੀਆ ਨੇ Amritsar ਦੇ, ਜਿਹੜੇ ਇੱਕ ਬੜੀ ਐਕਸਪਰਟੀਜ਼ ਰਹੀ ਹੈ ਇਹਦੇ 'ਚ ਜੀ। ਸੋ ਇਹ ਵੀ ਹੋ ਗਿਆ। ਫਿਰ ਤੁਸੀਂ ਇੱਕ ਹੋਰ ਖਬਰ ਪੜ੍ਹੀ ਹੋਊਗੀ, ਮੈਂ ਪ੍ਰੋਕਿਉਰਮੈਂਟ ਵਗੈਰਾ ਦੀ ਵੀ ਗੱਲ ਮੈਂ ਫਾਰਮਰ ਦਾ ਬਾਰ-ਬਾਰ ਕਰਦਾ ਰਹਿੰਦਾ ਕਿ ਸਾਨੂੰ Dubai, U A E, Saudi Arabia ਪਹੁੰਚਾਉਣਾ ਚਾਹੀਦਾ ਆਪਣਾ ਸਮਾਨ। ਤੇ ਸਭ ਤੋਂ ਇੱਕ ਵੱਡੀ ਕੰਪਨੀ ਜਿਹੜੀ ਲੂਲੂ ਗਰੁੱਪ ਹੈ, ਹਾਂਜੀ, ਉਹਨਾਂ ਨੇ ਇਹ ਡਿਸੀਜਨ ਲਿਆ ਆ ਕਿ ਆਪਣਾ ਲੌਜਿਸਟਿਕਸ ਤੇ ਫੂਡ ਪ੍ਰੋਸੈਸਿੰਗ ਸੈਂਟਰ Amritsar 'ਚ ਖੋਲ੍ਹਣਗੇ। ਹੁਣ ਇਹ ਦੁਨੀਆ ਦੇ ਬਿਗੇਸਟ ਰਿਟੇਲਰਸ ਨੇ, ਇਹਨਾਂ ਦੀਆਂ ਸ਼ਾਪਿੰਗ ਮਾਲਸ ਨੇ, ਹਾਈਪਰ ਮਾਰਕੀਟਸ ਨੇ, ਫੂਡ ਪ੍ਰੋਸੈਸਿੰਗ। ਅਗਰ ਤੁਸੀਂ ਸ਼ੋਰ ਉਹਨਾਂ ਦੀ ਪੜ੍ਹੀ ਹੋਈ ਨਿਊਜ਼ ਆਈਟਮ, ਲੇਕਿਨ ਇਹ ਵੀ ਪ੍ਰੋਸੈਸ ਸ਼ੁਰੂ ਹੋ ਗਿਆ ਹੈ। ਤੇ ਹੋਰ ਆਪਾਂ ਜਿਹੜੀ ਇੱਕ ਹੋਰ ਖਬਰ ਸੀਗੀ, ਮੈਂ ਮੈਨੂੰ ਇਹਨਾਂ ਨੇ ਅਟੈਂਸ਼ਨ ਦਵਾਈ, ਜਿਹੜੇ ਸਾਡੇ ਭਾ ਆਪਣਾ ਅਮਰੀਕਨ ਭਾਈਚਾਰਾ ਅਮਰੀਕਾ 'ਚ ਹੈਗਾ, ਕਿ ਐਮ ਓ ਯੂ ਇੱਕ ਪ੍ਰਿੰਸਟਨ ਮਾਈਕ੍ਰੋਵੇਵ ਟੈਕਨੋਲੋਜੀ ਜਿਹਦੀਆਂ ਮੈਨੂਫੈਕਚਰਿੰਗ ਯੂਨਿਟਸ ਉਹ ਪਲਾਨ ਕਰ ਰਹੇ ਨੇ Amritsar ਖੋਲ੍ਹਣ। ਦੇਖੋ, ਮੈਂ ਤੁਹਾਨੂੰ ਕਹਿੰਦਾ ਰਿਹਾ ਆ, ਬਾਰ-ਬਾਰ ਇਹ ਕਹਿੰਦਾ ਆ, ਹੋ ਸਕਦਾ ਕਈ ਵਾਰੀ ਨਹੀਂ ਸਮਝ ਲੱਗਦੀ, ਲੱਗਦਾ ਆ ਕਿ ਇਹ ਤਾਂ ਹਵਾਈ ਗੱਲਾਂ ਕਰਦੇ ਨੇ। ਯਾਰ, ਅਗਰ ਆਪਾਂ ਹਵਾਈ ਗੱਲਾਂ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਕਿਵੇਂ ਅੱਗੇ ਜਾਣਗੇ? ਇਹਨਾਂ ਨੇ ਤਾਂ ਪਿਛਾਂਹ ਹੀ ਲੈ ਗਏ ਨੇ। ਤੇ ਉਹ ਜਿਹੜੀਆਂ ਨਿਊ ਐਮਰਜਿੰਗ ਟੈਕਨੋਲੋਜੀਜ਼ ਹੈ, ਇਹ ਯੂਨੀਵਰਸਿਟੀ ਕੁਆਂਟਮ 'ਚ ਵੀ ਮਸ਼ਹੂਰ ਹੈ, ਤੇ ਇਹਨਾਂ ਨੂੰ ਇਸ ਵਿਕਸਿਤ ਗਰੁੱਪ ਨੇ ਐਮ ਓ you sign ਕੀਤਾ ਆ ਕਿ Amritsar 'ਚ ਇਹ ਮੈਨੂਫੈਕਚਰਿੰਗ ਵੀ ਕਰਨਗੇ ਤੇ ਇੱਥੇ ਟਾਈ ਅਪ ਵੀ ਕਰਨਗੇ। ਸੋ ਇਹ ਵੀ ਇੱਕ ਪ੍ਰੋਸੈਸ ਹੋ ਗਿਆ ਸ਼ੁਰੂ। ਫਿਰ ਤੁਹਾਨੂੰ ਯਾਦ ਹੋਊਗਾ ਕਿ ਆਪਾਂ ਇੱਕ ਵਾਰੀ ਇੱਕ ਐਨ ਆਰ ਆਈ ਆਏ ਸੀ, ਜਿਨ੍ਹਾਂ ਦੇ ਯੂਪੀ 'ਚ ਹਸਪਤਾਲ ਨੇ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਮੇਰੀ ਰਿਕੁਐਸਟ ਹੈ ਕਿ Amritsar ਖੋਲ੍ਹਾਂਗਾ। ਉਹ ਵੀ ਆਏ ਹੋਏ ਨੇ, ਆਪਣਾ ਲੈਂਡ ਦੇਖ ਰਹੇ ਨੇ ਕਿ ਖੁਦ ਹੀ ਖਰੀਦ ਕੇ ਮੁਫਤ ਹਸਪਤਾਲ ਹੋਣਾ। ਉਹਨਾਂ ਨੇ ਯੂਪੀ ਖੋਲ੍ਹਿਆ ਹੋਇਆ। ਤੇ ਤੁਹਾਨੂੰ ਯਾਦ ਹੋਏਗਾ ਕਿ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਕਿ ਸਾਡੇ Amritsar ਦੇ ਕੁੜੀਆਂ ਤੇ ਮੁੰਡੇ ਨਰਸਿੰਗ 'ਚ ਟ੍ਰੇਨ ਕਰ ਦਿਓ, ਕਿਉਂਕਿ ਨਰਸਿੰਗ ਦਾ ਅੱਜ ਕੱਲ੍ਹ ਦੁਨੀਆ 'ਚ ਬਹੁਤ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ। ਤੇ ਨੈਕਸਟ ਸਟੈਪ ਉਹ ਵੀ ਕਰਨਗੇ। ਉਹ ਕੁਮਟਾਲਾ ਚੌਂਕ ਤੋਂ ਏਅਰਪੋਰਟ, ਇਹਦੇ ਦੱਸੋ। ਸੋ ਇਸ ਕਰਕੇ ਮੇਰੇ ਭਰਾਓ, ਇਹ ਵੀ ਦੇਖਣਾ, ਇਹ ਅਕਾਊਂਟੇਬਿਲਿਟੀ ਲੈਣੀ ਤੁਹਾਡਾ ਫਰਜ਼ ਹੈ ਤੇ ਮੇਰੀ ਅਕਾਊਂਟੇਬਿਲਿਟੀ ਹੋਏਗੀ, ਬਿਲਕੁਲ ਸਹੀ ਗੱਲ ਹੈ ਔਰ ਦਵਾਂਗੇ। ਤੇ ਮੈਂ ਹੁਣ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ। ਫਿਰ ਮੈਂ ਇੱਕ ਵਾਰੀ ਕਹਿਣਾ ਕਿ ਐਤਕਾਂ ਦੀਆਂ ਇਲੈਕਸ਼ਨ ਡਿਵੈਲਪਮੈਂਟ ਤੇ ਆ, ਤਰੱਕੀ ਤੇ ਆ, ਤੇ ਜਿਹੜੀ ਵੀ ਰਿਸਪੌਂਸ ਚੰਗੀ ਮਿਲ ਰਹੀ ਆ, ਉਹ ਇਸ ਲਈ ਮਿਲ ਰਹੀ ਆ ਕਿ Amritsar ਦੇ ਲੋਕਾਂ ਨੂੰ ਡਿਵੈਲਪਮੈਂਟ ਦੀ ਭੁੱਖ ਹੈ ਵਿਚਾਰਿਆਂ ਨੂੰ। ਆਪਾਂ ਕਿਸੇ ਵੀ ਇਲਾਕੇ 'ਚ ਚੱਲ ਜਾਈਏ, ਕਿਸੇ ਵੀ ਇਲਾਕੇ 'ਚ, ਰੂਰਲ ਤੇ ਅਰਬਨ, ਸਾਰਿਆਂ 'ਚ ਆਹ ਜਿਹੜੀਆਂ ਮੈਂ ਤੁਹਾਨੂੰ ਸਮੱਸਿਆ ਦੱਸੀਆਂ ਨੇ, ਸਭ 'ਚ ਕਾਮਨ ਨੇ। ਇਹ ਡਰੱਗਸ ਦੀ ਪ੍ਰੋਬਲਮ ਕਈ ਜਗ੍ਹਾ ਮੈਨੂੰ ਮੇਰੀਆਂ ਮਾਵਾਂ ਨੇ ਫੜ ਕੇ ਕਿਹਾ ਕਿ ਭਾਜੀ, ਤੁਸੀਂ ਬਾਕੀ ਸਭ ਚੀਜ਼ਾਂ ਛੱਡ ਦਿਓ, ਸਿਰਫ ਆਹ ਡਰੱਗਸ ਦੀ ਪ੍ਰੋਬਲਮ ਸੋਲਵ ਕਰ ਦਿਓ। ਤੁਸੀਂ ਵੀ ਜਾਂਦੇ ਹੋਵੋਗੇ, ਦੇਖਦੇ ਹੋਵੋਗੇ।
ਠੀਕ ਹੈ ਜੀ।